ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇਕਰ ਆਪਾਂ ਸੱਚੇ ਮਨ ਤੇ ਸ਼ਰਧਾ ਦੇ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ ਤੇ ਆਪਣੇ ਜਿਹੜੇ ਦੁੱਖ ਦਲਿੱਦਰ ਨੇ ਜਾਂ ਆਪਣੇ ਮਨ ਦੇ ਵਿੱਚ ਜੋ ਵੀ ਇੱਛਾ ਹੁੰਦੀ ਹੈ, ਭਾਵਨਾ ਹੁੰਦੀ ਹੈ, ਜਿਸ ਇੱਛਾ ਨੂੰ ਲੈ ਕੇ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸੰਗਤ ਜੀ ਉਹ ਮਨੋਕਾਮਨਾਵਾਂ, ਅਰਦਾਸਾਂ ਬੇਨਤੀਆਂ ਸਾਡੀਆਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਣਾ ਪਰਮਾਤਮਾ ਤੇ ਭਰੋਸਾ ਵੀ ਹੋਣਾ ਚਾਹੀਦਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ ਦਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਵੀ ਕਰਨਾ ਚਾਹੀਦਾ ਹੈ। ਜੇਕਰ ਸੰਗਤ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੈ, ਸਾਨੂੰ ਕਿਸੇ ਵੀ ਚੀਜ਼ ਦੀ ਦੁੱਖ ਤਕਲੀਫ ਨਹੀਂ ਹੈ, ਪਰ ਸਾਡੇ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਹੈ, ਸਾਡੇ ਘਰ ਦਾ ਗੁਜ਼ਾਰਾ ਔਖਾ ਹੀ ਹੁੰਦਾ ਹੈ। ਜੇਕਰ ਸੰਗਤ ਜੀ ਪਰਿਵਾਰ ਦਾ ਕਈ ਵਾਰ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਸਾਰਾ ਪਰਿਵਾਰ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ, ਪਰ ਫਿਰ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ। ਸੰਗਤ ਜੀ ਤੁਹਾਡੇ ਘਰ ਦੇ ਵਿੱਚ ਬੇਸ਼ੱਕ ਗਰੀਬੀ ਹੈ, ਤੁਸੀਂ ਦੇਖੋ ਕਿ ਕਈ ਵੱਡੇ ਤੋਂ ਵੱਡੇ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਪਰ ਸੰਗਤ ਜੀ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਹੁੰਦੀਆਂ ਨੇ, ਉਹਨਾਂ ਦੇ ਬੱਚੇ ਨਸ਼ਿਆਂ 'ਤੇ ਲੱਗੇ ਹੁੰਦੇ ਨੇ ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਨਾ ਮੁਰਾਦ ਬਿਮਾਰੀ ਲੱਗੀ ਹੁੰਦੀ ਹੈ। ਇਸ ਤਰ੍ਹਾਂ ਸਾਧ ਸੰਗਤ ਜਦੋਂ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਗਿਲੇ ਸ਼ਿਕਵੇ ਕਰਦੇ ਹਾਂ ਕਿ ਸਾਡੇ ਘਰ ਦੇ ਵਿੱਚ ਗਰੀਬੀ ਦੇਖ ਕੇ ਸਾਡੇ ਘਰ ਗਰੀਬੀ ਹੈ, ਸਾਡਾ ਗੁਜ਼ਾਰਾ ਨਹੀਂ ਹੁੰਦਾ, ਤਾਂ ਸੰਗਤ ਜੀ ਅਸੀਂ ਤਾਂ ਸਾਧ ਸੰਗਤ ਜੀ ਸਾਡੇ ਦਿਨ ਵੀ ਜ਼ਰੂਰ ਬਦਲਦੇ ਹਨ, ਪਰਮਾਤਮਾ ਦੀ ਕਿਰਪਾ ਜ਼ਰੂਰ ਹੁੰਦੀ ਹੈ। ਸਮਾਂ ਇੱਕੋ ਤਰ੍ਹਾਂ ਦਾ ਨਹੀਂ ਰਹਿੰਦਾ, ਇਹ ਢਲਦਾ ਹੈ, ਪਰਛਾਵਾਂ ਹੈ, ਪਰ ਤੁਸੀਂ ਪਰਮਾਤਮਾ 'ਤੇ ਭਰੋਸਾ ਰੱਖਣਾ ਹੈ। ਭਰੋਸਾ ਰੱਖ ਕੇ ਹੀ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਹੈ, ਸੇਵਾ ਸਿਮਰਨ ਕਰਨੀ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹਰ ਰੋਜ਼ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਕਦੇ ਵੀ ਤੁਸੀਂ ਅਰਦਾਸ ਕੀਤੇ ਬਿਨਾਂ ਪਾਠ ਨਹੀਂ ਕਰਨਾ। ਕਈ ਪਰਿਵਾਰਾਂ ਦੇ ਵਿੱਚ ਸੰਗਤ ਜੀ ਜਿਵੇਂ ਪਾਠ ਕਰਦੇ ਨੇ ਤੇ ਉਹ ਪਾਠ ਕਰਦੇ ਕਰਦੇ ਵੀ ਅਰਦਾਸ ਨਹੀਂ ਕਰਦੇ, ਨਾ ਸ਼ੁਰੂ ਦੇ ਵਿੱਚ ਕਰਦੇ ਨੇ ਤੇ ਨਾ ਹੀ ਉਹ ਪਾਠ ਸੰਪੂਰਨ ਹੋਣ ਤੋਂ ਬਾਅਦ ਅਰਦਾਸ ਕਰਦੇ ਨੇ। ਇਸੇ ਤਰ੍ਹਾਂ ਸੰਗਤ ਜੀ ਜਦੋਂ ਵੀ ਤੁਸੀਂ ਪਾਠ ਕਰਦੇ ਹੋ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਣੇ ਕੋਲੋਂ ਕਿਹੜੇ ਵੇਲੇ ਦੀ ਕੀਤੀ ਹੋਈ ਅਰਦਾਸ ਬੇਨਤੀ ਦੇ ਨਾਲ ਸੰਗਤ ਜੀ, ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਗਰੀਬੀ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਨੇ, ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਹੈ, ਗਰੀਬੀ ਜਾਣ ਦਾ ਨਾਮ ਨਹੀਂ ਲੈਂਦੀ, ਤਾਂ ਇਹ ਵੀਡੀਓ ਅੱਜ ਦੀ ਤੁਹਾਡੇ ਲਈ ਹੈ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਇਸ ਵੀਡੀਓ ਨੂੰ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਤਾਂ ਕਿ ਉਹਨਾਂ ਦੀ ਗਰੀਬੀ ਦੀ ਮੁਸ਼ਕਲ ਦਾ ਹੱਲ ਹੋ ਜਾਵੇ। ਸਾਧ ਸੰਗਤ ਜੀ, ਇਹ ਕੋਈ ਵੀ ਟੂਣਾ ਟੋਟਕਾ ਨਹੀਂ ਹੈ, ਇੱਕ ਘਰੇਲੂ ਨੁਸਖਾ ਹੈ। ਇਹ ਕੋਈ ਵਹਿਮ ਭਰਮ ਨਹੀਂ ਹੈ ਤੇ ਜਿਸ ਨੂੰ ਲੱਗਦਾ ਹੈ ਕਿ ਇਹ ਵਹਿਮ ਭਰਮ ਹੈ, ਉਹ ਵੀਡੀਓ ਨੂੰ ਬੇਸ਼ੱਕ ਛੱਡ ਕੇ ਜਾ ਸਕਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਤੁਹਾਡੇ ਨਾਲ ਗੈਸ ਚੁੱਲ੍ਹੇ ਨੂੰ ਲੈ ਕੇ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ। ਜਿਵੇਂ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਭੈਣਾਂ ਦਾ ਬਹੁਤ ਜ਼ਿਆਦਾ ਸਮਾਂ, ਵੱਧ ਤੋਂ ਵੱਧ ਸਮਾਂ ਰਸੋਈ ਦੇ ਵਿੱਚ ਬਤੀਤ ਹੁੰਦਾ ਹੈ। ਸੋ ਇਸੇ ਤਰ੍ਹਾਂ ਸੰਗਤ ਜੀ, ਲੇਡੀ ਭਾਵੇਂ ਕੋਈ ਵੀ ਹੋਵੇ, ਜੋਬ ਕਰਦੇ ਹੋਣ ਜਾਂ ਹਾਊਸ ਵਾਈਫ ਹੋਣ, ਉਹਨਾਂ ਨੂੰ ਰਸੋਈ ਦੇ ਵਿੱਚ ਕੰਮ ਤਾਂ ਕਰਨਾ ਹੀ ਪੈਂਦਾ ਹੈ, ਰੋਟੀ ਤਾਂ ਬਣਾਉਣੀ ਹੀ ਪੈਂਦੀ ਹੈ। ਕੋਈ ਜਲਦੀ ਜਲਦੀ ਬਣਾਉਂਦਾ ਹੈ, ਕੋਈ ਆਰਾਮ ਦੇ ਨਾਲ। ਪਰ ਇੱਥੇ ਸੰਗਤ ਜੀ, ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਜੋ ਆਪਣੀ ਰਸੋਈ ਦੇ ਵਿੱਚ ਗੈਸ ਚੁੱਲ੍ਹਾ ਪਿਆ ਹੈ, ਉਸ ਦੇ ਆਸ-ਪਾਸ ਜੋ ਆਪਾਂ ਰਸੋਈ ਦੀਆਂ ਚੀਜ਼ਾਂ ਨੂੰ ਰੱਖ ਦਿੰਦੇ ਹਾਂ, ਤਾਂ ਇਸ ਦੇ ਨਾਲ ਨਾਲ ਸੰਗਤ ਜੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਸਾਨੂੰ ਰੱਖਣੀ ਚਾਹੀਦੀ ਹੈ ਜਾਂ ਨਹੀਂ ਰੱਖਣੀ ਚਾਹੀਦੀ, ਕਿਉਂਕਿ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਸੰਗਤ ਜੀ ਜੋ ਤੁਸੀਂ ਅਣਜਾਣੇ ਦੇ ਵਿੱਚ ਰੱਖ ਰਹੇ ਹੁੰਦੇ ਹੋ, ਜਿਸ ਦੇ ਬਾਰੇ ਤੁਹਾਨੂੰ ਪਤਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ, ਜਦੋਂ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਚੀਜ਼ਾਂ ਅਸੀਂ ਰੱਖ ਦਿੰਦੇ ਹਾਂ ਤੇ ਉਹਨਾਂ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦੀਆਂ ਮੁਸ਼ਕਲਾਂ, ਪ੍ਰੋਬਲਮਾਂ ਆ ਜਾਂਦੀਆਂ ਨੇ, ਜਿਨ੍ਹਾਂ ਦਾ ਸਾਧ ਸੰਗਤ ਕੁਝ ਸਮੇਂ ਦੇ ਬਾਅਦ ਵਿੱਚ ਸਾਨੂੰ ਪਤਾ ਲੱਗਣਾ ਆਪਣੇ ਆਪ ਸ਼ੁਰੂ ਹੋ ਜਾਂਦਾ ਹੈ। ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਤੁਸੀਂ ਸੋਚਣਾ ਸ਼ੁਰੂ ਕਰ ਦਿੰਦੇ ਹੋ ਕਿ ਕਿਉਂ ਇਸ ਤਰ੍ਹਾਂ ਸਾਡੇ ਘਰ ਦੇ ਵਿੱਚ ਹੋ ਰਿਹਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਚੀਜ਼ਾਂ ਦੱਸਾਂਗੇ ਜੋ ਰਸੋਈ ਦੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ। ਗੈਸ ਚੁੱਲ੍ਹੇ ਦੇ ਕੋਲ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਰੱਖਣੀਆਂ ਚਾਹੀਦੀਆਂ ਨੇ, ਜਿਸ ਦੇ ਨਾਲ ਸਾਡੀ ਰਸੋਈ 'ਚ ਜਿਹੜੀ ਪਵਿੱਤਰ ਰਹੇ ਤੇ ਜਿਸ ਦੇ ਨਾਲ ਸੰਗਤ ਜੀ ਸਾਡੀ ਰਸੋਈ ਦੇ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਜਿਹੜੀ ਨਕਾਰਾਤਮਕ ਊਰਜਾ ਹੈ, ਉਹ ਦੂਰ ਹੋ ਜਾਵੇ ਤੇ ਇਸ ਦੇ ਨਾਲ ਸਾਧ ਸੰਗਤ ਜੀ ਇੱਕ ਪੋਜ਼ੀਟਿਵ ਐਨਰਜੀ ਦੇ ਨਾਲ ਤੁਹਾਡੀ ਰਸੋਈ ਭਰ ਜਾਵੇ। ਸੋ ਸਾਧ ਸੰਗਤ ਜੀ, ਆਪਾਂ ਪਹਿਲੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਿਹੜੀਆਂ ਚੀਜ਼ਾਂ ਨੇ ਜੋ ਆਪਣੀ ਰਸੋਈ ਦੇ ਵਿੱਚ ਗੈਸ ਚੁੱਲ੍ਹੇ ਦੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਚੀਜ਼ ਹੈ ਕਿ ਜਿਵੇਂ ਆਪਾਂ ਰਸੋਈ ਦੇ ਵਿੱਚ ਮਿੱਟੀ ਦਾ ਪਾਣੀ ਦਾ ਘੜਾ ਭਰ ਕੇ ਰੱਖ ਲੈਂਦੇ ਹਾਂ ਤੇ ਉਹ ਗੈਸ ਚੁੱਲ੍ਹੇ ਦੇ ਕੋਲ ਹੁੰਦਾ ਹੈ। ਇੱਕ ਤਾਂ ਸੰਗਤ ਜੀ ਉਹ ਜਾਂ ਤਾਂ ਪਾਣੀ ਦੇ ਨਾਲ ਭਰੇ ਹੋਈ ਕੋਈ ਵੀ ਚੀਜ਼, ਜਿਵੇਂ ਆਪਾਂ ਪਾਣੀ ਠੰਡਾ ਕਰ ਲੈਂਦੇ ਹਾਂ, ਕੈਪਰ ਦੇ ਵਿੱਚ ਪਾ ਰੱਖ ਲੈਂਦੇ ਹਾਂ ਜਾਂ ਕਿਸੇ ਹੋਰ ਚੀਜ਼ ਦੇ ਵਿੱਚ, ਜਿਸ ਜਿਹੜੀ ਚੀਜ਼ ਪਾਣੀ ਦੇ ਨਾਲ ਭਰੀ ਹੋਈ ਹੈ ਉਸ ਨੂੰ ਗੈਸ ਚੁੱਲ੍ਹੇ ਦੇ ਕੋਲ ਨਹੀਂ ਰੱਖਣਾ ਚਾਹੀਦਾ। ਕਿਉਂਕਿ ਸੰਗਤ ਜੀ ਜਦੋਂ ਅਸੀਂ ਇਹਨਾਂ ਦੋਨਾਂ ਨੂੰ ਕੋਲ ਰੱਖਦੇ ਹਾਂ ਤੇ ਇਹਨਾਂ ਦੇ ਵਿੱਚ ਸੰਗਤ ਜੀ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਕਿਉਂਕਿ ਜੋ ਅੱਗ ਹੈ ਉਹ ਗੁੱਸੇ ਵਾਲੀ ਹੈ, ਇੱਕ ਪ੍ਰਭਾਵ ਹੁੰਦਾ ਹੈ, ਤੇ ਜੋ ਜਲ ਹੁੰਦਾ ਹੈ ਉਹ ਇੱਕ ਸ਼ਾਂਤਮਈ ਠੰਡੇ ਪ੍ਰਭਾਵ ਵਾਲਾ ਹੁੰਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਜਦੋਂ ਅਸੀਂ ਇਹਨਾਂ ਦੋਨਾਂ ਨੂੰ ਆਹਮਣੇ ਸਾਹਮਣੇ ਕੋਲ ਕੋਲ ਰੱਖ ਦਿੰਦੇ ਹਾਂ ਤੇ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਤੇ ਇਸ ਦੇ ਨਾਲ ਕੀ ਹੁੰਦਾ ਹੈ ਕਿ ਜੋ ਆਪਣੇ ਘਰ ਦੇ ਵਿੱਚ ਪੈਸਾ ਆਉਣ ਦਾ ਰਸਤਾ ਹੁੰਦਾ ਹੈ ਉਹ ਬੰਦ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਪੈਸੇ ਦਾ ਆਉਣਾ ਤਾਂ ਘੱਟ ਹੀ ਹੁੰਦਾ ਹੀ ਹੁੰਦਾ ਹੈ ਤੇ ਸਾਡੇ ਘਰ ਦੇ ਵਿੱਚ ਆਰਥਿਕ ਸਥਿਤੀ ਹੀ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਸਾਡੇ ਘਰ ਦੇ ਵਿੱਚੋਂ ਜਿਹੜੀ ਬਰਕਤ ਹੈ ਉਹ ਵੀ ਘੱਟ ਜਾਂਦੀ ਹੈ। ਜੇਕਰ ਅਸੀਂ ਅਗਨੀ ਤੇ ਜਲ ਨੂੰ ਦੋਨਾਂ ਨੂੰ ਇੱਕੋ ਸਥਾਨ ਤੇ ਆਹਮਣੇ ਸਾਹਮਣੇ ਰੱਖ ਦਿੰਦੇ ਹਾਂ। ਇਸ ਨੂੰ ਲੈ ਕੇ ਸਾਧ ਸੰਗਤ ਜੀ ਹੁਣ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੋਵੇਗਾ ਕਿ ਹੁਣ ਅਸੀਂ ਇਸ ਨੂੰ ਪਾਣੀ ਦੀ ਤਾਂ ਜ਼ਰੂਰਤ ਹੁੰਦੀ ਹੈ ਰਸੋਈ ਦੇ ਵਿੱਚ, ਅਸੀਂ ਹੁਣ ਇਸ ਨੂੰ ਫਿਰ ਕਿੱਥੇ ਰੱਖੀਏ? ਤਾਂ ਸੰਗਤ ਜੀ ਜਿਵੇਂ ਸੈਲਫ 'ਤੇ ਆਪਣੇ ਇੱਕ ਸੈਲਫ ਹੁੰਦੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਇੱਕ ਸੈਲਫ ਬਣੀ ਹੋਈ ਹੈ ਤਾਂ ਉਹ ਸੈਲਫ ਤੋਂ ਤੁਸੀਂ ਦੂਸਰੀ ਸਾਈਡ 'ਤੇ ਕੋਈ ਵੀ ਟੇਬਲ ਸਟੂਲ ਰੱਖ ਕੇ ਉਸ 'ਤੇ ਵੀ ਤੁਸੀਂ ਆਪਣਾ ਘੜਾ ਜਾਂ ਪਾਣੀ ਵਾਲਾ ਬਰਤਨ ਉਸ ਨੂੰ ਤੁਸੀਂ ਰੱਖ ਸਕਦੇ ਹੋ। ਜੇਕਰ ਸੰਗਤ ਜੀ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਸੈਲਫ ਇੱਕ ਨਹੀਂ ਹੈ, ਹੋਰ ਵੀ ਜਿਵੇਂ ਇੱਕ ਸਾਈਡ 'ਤੇ ਬਣੀ ਹੁੰਦੀ ਹੈ ਸੈਲਫ, ਤੁਸੀਂ ਉਸ ਸਾਈਡ 'ਤੇ ਘੜੇ ਨੂੰ, ਵਾਟਰ ਕੂਲਰ ਨੂੰ, ਜੋ ਵੀ ਤੁਹਾਡਾ ਪਾਣੀ ਦਾ ਬਰਤਨ ਹੈ ਉਸ ਨੂੰ ਰੱਖ ਸਕਦੇ ਹੋ। ਬਸ ਇਹੀ ਹੈ ਕਿ ਜਿਹੜਾ ਆਹਮੋ ਸਾਹਮਣੇ ਬਿਲਕੁਲ ਨੇੜੇ ਉਹ ਨਹੀਂ ਰੱਖਣਾ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਆਪਾਂ ਨੂੰ ਹੀ ਨੁਕਸਾਨ ਹੁੰਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕਈ ਪ੍ਰੋਬਲਮ, ਮੁਸ਼ਕਲਾਂ ਜਿਹੜੀਆਂ ਉਹ ਖੜ੍ਹੀਆਂ ਹੋ ਜਾਂਦੀਆਂ ਨੇ। ਇਹ ਤਾਂ ਇੱਕ ਨੋਰਮਲ ਆਪਣੇ ਘਰ ਦੇ ਵਿੱਚ ਜੇ ਆਪਾਂ ਇਸ ਜਾਣਕਾਰੀ ਨੂੰ ਅਪਣਾਉਂਦੇ ਹਾਂ ਤਾਂ ਇਸ ਨਾਲ ਜਿੰਨੀਆਂ ਵੀ ਆਪਣੇ ਘਰ ਦੇ ਵਿੱਚ ਹੋਣ ਵਾਲੀਆਂ ਮੁਸ਼ਕਲਾਂ, ਪ੍ਰੋਬਲਮ ਹੋਣਗੀਆਂ, ਉਹ ਸਾਰਿਆਂ ਦਾ ਹੱਲ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਸਾਧ ਸੰਗਤ ਜੀ ਦੂਸਰੀ ਚੀਜ਼, ਜਿਵੇਂ ਆਪਾਂ ਆਪਣੀ ਰਸੋਈ ਦੇ ਘਰ ਦੇ ਵਿੱਚ ਤੇਲ ਦਾ ਇਸਤੇਮਾਲ ਕਰਦੇ ਹਾਂ ਜਿਵੇਂ ਸੰਗਤ ਜੀ, ਜਦੋਂ ਆਪਾਂ ਤੇਲ ਦਾ ਇਸਤੇਮਾਲ ਕਰਦੇ ਹਾਂ, ਘਰ ਦੇ ਵਿੱਚ ਕੋਈ ਚੀਜ਼ ਬਣਾਉਣੀ ਹੈ, ਪਕੌੜੇ ਜਾਂ ਫਰਾਈ ਕਰਦੇ ਹਾਂ ਕਿਸੇ ਚੀਜ਼ ਨੂੰ, ਤੇਲ 'ਚ ਬਚ ਜਾਂਦਾ ਜਿਹੜਾ, ਉਸ ਨੂੰ ਘਰ ਦੀਆਂ ਜੋ ਲੇਡੀਜ਼ ਹੁੰਦੀਆਂ ਨੇ ਉਸ ਤੇਲ ਨੂੰ ਸੰਗਤ ਜੀ ਕਿਸੇ ਬਰਤਨ ਦੇ ਵਿੱਚ ਕੱਢ ਕੇ ਗੈਸ ਦੇ ਕੋਲ ਰੱਖਦੇ ਹਾਂ ਅਤੇ ਉਸ ਦਾ ਦੁਬਾਰਾ ਯੂਜ਼ ਕਰਨਾ ਸੌਖਾ ਹੋ ਜਾਂਦਾ ਜਾਂ ਫਿਰ ਯਾਦ ਰਹਿ ਜਾਂਦਾ। ਤਾਂ ਸਾਧ ਸੰਗਤ ਜੀ, ਤੁਸੀਂ ਉਸ ਬਚੇ ਹੋਏ ਤੇਲ ਨੂੰ ਬਿਲਕੁਲ ਗੈਸ ਦੇ ਨੇੜੇ ਨਹੀਂ ਰੱਖਣਾ। ਉਸ ਨੂੰ ਜਿਵੇਂ ਆਪਣੇ ਬਾਕਸ ਬਣੇ ਹੁੰਦੇ ਨੇ ਜਾਂ ਉੱਪਰ ਕੋਈ ਰੱਖਣ ਵਾਲਾ ਡਰੋ ਬਣਿਆ ਹੁੰਦਾ ਉਸ ਦੇ ਉੱਪਰ, ਜਾਂ ਫਿਰ ਜਿੱਥੇ ਦਾਲਾਂ ਦੇ ਡੱਬੇ ਰੱਖੇ ਹੁੰਦੇ ਨੇ ਉੱਥੇ ਤੁਸੀਂ ਰੱਖ ਸਕਦੇ ਹੋ। ਬਿਲਕੁਲ ਗੈਸ ਦੇ ਕੋਲ ਨਹੀਂ ਰੱਖਣਾ। ਜੇਕਰ ਇਸ ਤਰ੍ਹਾਂ ਸੰਗਤ ਜੀ ਅਸੀਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਸਾਡਾ ਪਰਿਵਾਰ ਦਾ ਕੋਈ ਵੀ ਫੈਮਿਲੀ ਮੈਂਬਰ ਜਿਹੜਾ ਉਹ ਬਿਮਾਰ ਹੋ ਸਕਦਾ ਹੈ। ਇਸ ਚੀਜ਼ ਦਾ ਖਾਸ ਕਰਕੇ ਸੰਗਤ ਜੀ ਤੁਸੀਂ ਧਿਆਨ ਰੱਖਣਾ, ਬਸ ਗੈਸ ਦੇ ਕੋਲ ਨਹੀਂ ਰੱਖਣਾ, ਗੈਸ ਤੋਂ ਸਾਈਡ 'ਤੇ ਤੁਸੀਂ ਕਿਸੇ ਵੀ ਜਗ੍ਹਾ 'ਤੇ ਰੱਖ ਸਕਦੇ ਹੋ। ਇਸ ਤੋਂ ਇਲਾਵਾ ਸੰਗਤ ਜੀ ਤੀਸਰੀ ਚੀਜ਼, ਕਈ ਵਾਰ ਕਈ ਲੇਡੀਜ਼ ਆਪਣੇ ਕਿਚਨ ਨੂੰ ਬਹੁਤ ਸੁੰਦਰ ਅਤੇ ਵਧੀਆ ਬਣਾਉਣ ਦੇ ਲਈ ਉਹ ਆਪਣੀ ਰਸੋਈ ਦੇ ਵਿੱਚ ਕਈ ਪਲਾਂਟ ਲਗਾ ਕੇ ਰੱਖ ਦਿੰਦੇ ਨੇ ਰੱਖ ਦਿੰਦੇ ਨੇ ਜਾਂ ਫਿਰ ਜਾਂ ਫਿਰ ਕਈ ਵਾਰ ਤਾਂ ਕਈ ਭੈਣ ਭਰਾ ਮਨੀ ਪਲਾਂਟ ਦਾ ਪੌਦਾ ਵੀ ਰਸੋਈ ਦੇ ਵਿੱਚ ਲਗਾ ਦਿੰਦੇ ਨੇ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਪੌਦਾ ਪੌਦੇ ਲਗਾਉਣ ਦਾ ਸ਼ੌਂਕ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਬਾਹਰ ਖੁੱਲ੍ਹੇ ਵਿਹੜੇ ਦੇ ਵਿੱਚ ਲਗਾਓ। ਜੇਕਰ ਤੁਸੀਂ ਰਸੋਈ ਦੇ ਵਿੱਚ ਕੋਈ ਪੌਦਾ ਲਗਾ ਰੱਖਿਆ ਲਗਾ ਕੇ ਰੱਖਣਾ ਹੈ, ਜਿਵੇਂ ਮਨੀ ਪਲਾਂਟ ਜਾਂ ਕੋਈ ਹੋਰ ਵੀ, ਤੁਸੀਂ ਉਸ ਨੂੰ ਗੈਸ ਵਾਲੀ ਸਲੈਬ 'ਤੇ ਬਿਲਕੁਲ ਵੀ ਨਾ ਰੱਖੋ, ਉਸ ਦੇ ਸਾਈਡ 'ਤੇ ਤੁਸੀਂ ਰੱਖ ਸਕਦੇ ਹੋ। ਜਾਂ ਫਿਰ ਕੋਈ ਲੱਕੜ ਦਾ ਜਾਂ ਕੋਈ ਗਮਲਾ ਇੱਕ ਛੋਟਾ ਜਿਹਾ ਡੈਕੋਰੇਸ਼ਨ ਕਰਕੇ ਉਸ ਜਗ੍ਹਾ ਦੇ ਵਿੱਚ ਉਸ ਦੇ ਵਿੱਚ ਲਗਾ ਕੇ ਤੁਸੀਂ ਇੱਕ ਸਾਈਡ ਦੇ ਕੋਨੇ 'ਤੇ ਰੱਖ ਸਕਦੇ ਹੋ। ਅਤੇ ਇਸ ਤੋਂ ਇਲਾਵਾ ਸੰਗਤ ਜੀ, ਬਹੁਤ ਹੀ ਜ਼ਿਆਦਾ ਜ਼ਰੂਰੀ ਜਾਣਕਾਰੀ ਜੋ ਤੁਸੀਂ ਕਦੇ ਵੀ ਨਹੀਂ ਸੁਣੀ ਹੋਵੇਗੀ। ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਸਮਝ ਲਓ ਕਿ ਰੋਟੀ ਸਬਜ਼ੀ ਬਣਾਈ ਹੈ, ਜਿਵੇਂ ਸੰਗਤ ਜੀ ਤੁਸੀਂ ਤਵੇ 'ਤੇ ਰੋਟੀ ਬਣਾ ਕੇ ਘਿਓ ਲਗਾ ਕੇ ਜਾਂ ਫਿਰ ਤੁਸੀਂ ਸਬਜ਼ੀ ਬਣਾਈ ਹੈ ਕੁੱਕਰ ਜਾਂ ਕੜਾਹੀ ਦੇ ਵਿੱਚ, ਤਾਂ ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਲਦੀ ਜਲਦੀ ਚੱਕਰ ਦੇ ਵਿੱਚ ਵਿੱਚ ਤੁਸੀਂ ਜਿਵੇਂ ਤਵੇ ਦੇ ਵਿੱਚ ਜਾਂ ਫਿਰ ਕੜਾਹੀ ਦੇ ਵਿੱਚ ਜਾਂ ਗਰਮ ਕੁੱਕਰ ਦੇ ਵਿੱਚੋਂ ਸਬਜ਼ੀ ਕੱਢ ਕੇ ਡੋਂਗੇ ਦੇ ਵਿੱਚ ਉਸ ਨੂੰ ਤੁਸੀਂ ਸਿੰਕ ਦੇ ਵਿੱਚ ਰੱਖ ਦਿੰਦੇ ਹੋ ਅਤੇ ਰੱਖ ਕੇ ਉੱਪਰ ਦੀ ਤੁਸੀਂ ਟੂਟੀ ਪਾਣੀ ਦੀ ਚਲਾ ਦਿੰਦੇ ਹੋ। ਉਹ ਗਰਮ ਗਰਮ ਬਰਤਨ ਦੇ ਵਿੱਚ ਠੰਡਾ ਪਾਣੀ ਜਦੋਂ ਤੁਸੀਂ ਪਾਉਣਾ ਪਾਉਂਦੇ ਹੋ, ਜਦੋਂ ਇਸ ਤਰ੍ਹਾਂ ਸੰਗਤ ਜੀ ਗਰਮ ਚਾਹ ਦੇ ਉੱਪਰ ਠੰਡਾ ਪਾਣੀ ਪੈਂਦਾ ਹੈ ਤਾਂ ਛਣ ਛਣ ਦੀ ਆਵਾਜ਼ ਇੱਕਦਮ ਆਉਂਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਜਦੋਂ ਧੂੰਆਂ ਉਹ ਜਿਹੜਾ ਉੱਠਦਾ ਹੈ ਛਣ ਛਣ ਦੀ ਆਵਾਜ਼ ਦੇ ਵਿੱਚੋਂ, ਉਹ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੰਦਾ ਹੈ। ਜਿਵੇਂ ਸੰਗਤ ਜੀ ਤੁਹਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਹੋਣੇ ਸ਼ੁਰੂ ਹੋ ਜਾਂਦੇ ਨੇ, ਪ੍ਰੋਬਲਮ ਖੜ੍ਹੀਆਂ ਹੋ ਜਾਂਦੀਆਂ ਨੇ, ਬਰਕਤ ਘੱਟ ਜਾਂਦੀ ਹੈ। ਜਿਵੇਂ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਜ਼ੁਰਗ, ਆਪਣੇ ਦਾਦੀ ਦਾਦਾ ਜੋ ਵੀ ਵੱਡੇ ਵਡੇਰੇ ਹੁੰਦੇ ਸਨ, ਉਹ ਆਪਾਂ ਨੂੰ ਇਹ ਚੀਜ਼ ਤੋਂ ਕਾਫੀ ਰੋਕਦੇ ਸਨ, ਕਿਉਂਕਿ ਇਸ ਚੀਜ਼ ਨੂੰ ਸੰਗਤ ਜੀ ਬਹੁਤ ਹੀ ਜ਼ਿਆਦਾ ਘਰ ਦੇ ਵਿੱਚ ਬੁਰਾ ਮੰਨਿਆ ਜਾਂਦਾ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਸੀਂ ਗਰਮ ਤਵੇ ਨੂੰ ਇੱਕਦਮ ਠੰਡੇ ਕਰਦੇ ਹੋ ਤਾਂ ਉਸ ਨੂੰ ਵੀ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਇਹ ਚੰਗਾ ਨਹੀਂ ਮੰਨਿਆ ਜਾਂਦਾ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਗਲਤੀ ਨੂੰ ਵਾਰ-ਵਾਰ ਰਿਪੀਟ ਵੀ ਕਰਦੇ ਹੋ ਤੇ ਅੱਜ ਤੋਂ ਹੀ ਇਹ ਗਲਤੀ ਕਰਨਾ ਛੱਡ ਦਿਓ। ਤੁਹਾਡੇ ਲਈ ਸੰਗਤ ਜੀ ਬਹੁਤ ਹੀ ਚੰਗਾ ਹੋਵੇਗਾ, ਕਿਉਂਕਿ ਤੁਹਾਡੇ ਘਰ ਦੇ ਵਿੱਚ ਬਰਕਤ ਰਹੇਗੀ, ਲੜਾਈ ਕਲੇਸ਼ ਨਹੀਂ ਹੋਵੇਗਾ, ਪਰਮਾਤਮਾ ਦੀ ਕਿਰਪਾ ਹੋਵੇਗੀ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਾਂ ਗੱਲ ਕਰੀਏ ਤਾਂ ਮਾਂ ਲਕਸ਼ਮੀ ਨੂੰ ਵੀ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਤੇ ਜਿਵੇਂ ਆਪਾਂ ਜੇ ਗੱਲ ਕਰੀਏ, ਜੇਕਰ ਤੁਸੀਂ ਸੱਚੇ ਮਨ ਤੇ ਸੱਚੇ ਤਨ ਦੇ ਨਾਲ ਰੋਟੀ ਬਣਾਉਂਦੇ ਹੋ, ਪਰ ਜਿਸ ਜਗ੍ਹਾ 'ਤੇ ਤੁਸੀਂ ਰੋਟੀ ਨੂੰ ਬਣਾ ਰਹੇ ਹੋ ਉਹ ਸਾਫ਼ ਹੈ ਜਾਂ ਨਹੀਂ ਸਾਫ਼, ਇਸ ਗੱਲ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਪਰ ਸਾਧ ਸੰਗਤ ਜੀ ਆਪਾਂ ਰੋਟੀ ਬਣਾਉਣੀ ਤਾਂ ਰੋਟੀ ਬਣਾਉਣ ਦੇ ਸਮੇਂ ਗੈਸ ਚੁੱਲ੍ਹੇ ਦੇ ਕੋਲ ਹੀ ਇਹ ਨਹੀਂ ਹੁੰਦਾ ਕਿ ਥੋੜ੍ਹਾ ਬਹੁਤ ਖਲਾਰਾ ਹੈ, ਆਟਾ ਜਾਂ ਸਬਜ਼ੀ ਡੁੱਲੀ ਹੈ, ਉਹ ਜ਼ਰੂਰ ਡੁੱਲਦਾ ਹੈ। ਪਰ ਜਿਵੇਂ ਹੀ ਸੰਗਤ ਜੀ ਤੁਸੀਂ ਰੋਟੀ ਤਿਆਰ ਕਰ ਲੈਂਦੇ ਹੋ ਪ੍ਰਸ਼ਾਦਾ, ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਉਪਰੰਤ ਤੁਸੀਂ ਉੱਥੋਂ ਗੈਸ ਚੁੱਲ੍ਹੇ ਦੇ ਕੋਲੋਂ ਕਈ ਭੈਣ ਭਰਾ ਸਫ ਕਈ ਭੈਣਾਂ ਸਫਾਈ ਕਰ ਦਿੰਦੀਆਂ ਨੇ, ਪਰ ਗੈਸ ਚੁੱਲ੍ਹੇ ਦੇ ਨੀਚਿਓਂ ਬਿਲਕੁਲ ਵੀ ਸਫਾਈ ਨਹੀਂ ਕਰਦੇ, ਉੱਥੇ ਧਿਆਨ ਨਹੀਂ ਦਿੰਦੇ। ਤਾਂ ਇਹ ਗਲਤੀ ਹੈ ਸੰਗਤ ਜੀ ਤੁਸੀਂ ਨਹੀਂ ਕਰਨੀ। ਰੋਟੀ ਬਣਾਉਂਦੇ ਸਮੇਂ ਜੋ ਵੀ ਗੈਸ ਚੁੱਲ੍ਹੇ ਦੇ ਨੀਚੇ ਸਮਾਨ ਖਿੱਲਰ ਗਿਆ ਹੈ, ਸਫਾਈ ਕਰਨ ਵਾਲੀ ਰਹਿ ਗਈ ਹੈ, ਉਸ ਨੂੰ ਤੁਸੀਂ ਤੁਰੰਤ ਹੀ ਸਾਫ਼ ਕਰੋ। ਉਸ ਨੂੰ ਤੁਸੀਂ ਤੁਰੰਤ ਹੀ ਨਾਲ ਦੀ ਨਾਲ ਸਾਫ਼ ਕਰ ਸਕਦੇ ਹੋ। ਉਸ ਨੂੰ ਇੱਕਦਮ ਕਲੀਨ ਕਰਨਾ ਚਾਹੀਦਾ ਹੈ, ਕਿਉਂਕਿ ਸੰਗਤ ਜੀ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਮਾਤਾ ਲਕਸ਼ਮੀ ਹਰ ਰੋਜ਼ ਰਾਤ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਗੇੜਾ ਮਾਰਦੀ ਹੈ ਅਤੇ ਜਿੱਥੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ ਉਸ ਸਥਾਨ 'ਤੇ ਵੀ ਮਾਤਾ ਲਕਸ਼ਮੀ ਜ਼ਰੂਰ ਆਉਂਦੀ ਹੈ। ਅਤੇ ਇਸ ਦੇ ਨਾਲ ਨਾਲ ਸੰਗਤ ਜੀ ਜੇਕਰ ਤੁਹਾਡੀ ਰਸੋਈ ਸਾਫ਼ ਸੁਥਰੀ ਹੋਵੇਗੀ ਤਾਂ ਉੱਥੇ ਮਾਤਾ ਲਕਸ਼ਮੀ ਆਵੇਗੀ, ਆਉਣਾ ਬਹੁਤ ਜ਼ਰੂਰੀ ਹੁੰਦਾ ਹੈ।
ਇਸ ਕਰਕੇ ਤੁਸੀਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਤੇ ਗੈਸ ਚੁੱਲ੍ਹੇ ਦੇ ਨੀਚੇ ਤੁਸੀਂ ਕੋਈ ਵੀ ਖਿਲਾਰਾ ਜਾਂ ਗੰਦਗੀ ਨਹੀਂ ਰਹਿਣ ਦੇਣੀ। ਇਹ ਤਾਂ ਸਨ ਸਾਧ ਸੰਗਤ ਜੀ ਉਹ ਦੋ ਤਿੰਨ ਚੀਜ਼ਾਂ ਜਿਹੜੀਆਂ ਸਾਨੂੰ ਗੈਸ ਚੁੱਲ੍ਹੇ ਦੇ ਕੋਲ ਬਿਲਕੁਲ ਵੀ ਨਹੀਂ ਰੱਖਣੀਆਂ ਚਾਹੀਦੀਆਂ, ਜੋ ਸਾਡੇ ਘਰ ਦੇ ਵਿੱਚ ਮੁਸ਼ਕਲ ਤੇ ਪ੍ਰੋਬਲਮ ਖੜ੍ਹੀ ਕਰਦੀਆਂ ਨੇ। ਹੁਣ ਸੰਗਤ ਜੀ, ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਸਾਨੂੰ ਗੈਸ ਚੁੱਲ੍ਹੇ ਦੇ ਕੋਲ ਰੱਖਣੀਆਂ ਚਾਹੀਦੀਆਂ ਨੇ। ਇਸੇ ਤਰ੍ਹਾਂ ਸੰਗਤ ਜੀ, ਤੁਸੀਂ ਆਪਣੀ ਗੈਸ ਚੁੱਲ੍ਹੇ ਦੇ ਕੋਲ ਚੀਨੀ ਨੂੰ ਰੱਖ ਸਕਦੇ ਹੋ, ਨਮਕ ਨੂੰ ਰੱਖ ਸਕਦੇ ਹੋ ਤੇ ਇਸ ਤੋਂ ਇਲਾਵਾ ਆਪਣੀ ਗੈਸ ਚੁੱਲ੍ਹੇ ਦੇ ਕੋਲ ਤੁਸੀਂ ਸ਼ੁੱਧ ਦੇਸੀ ਘਿਓ ਵੀ ਰੱਖ ਸਕਦੇ ਹੋ। ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਪਣੇ ਘਰ ਦੇ ਵਿੱਚ ਗੈਸ ਚੁੱਲ੍ਹੇ ਦੇ ਕੋਲ ਜ਼ਰੂਰ ਰੱਖੋ। ਇਹ ਰੱਖਣ ਦੇ ਨਾਲ ਸੰਗਤ ਜੀ ਤੁਹਾਡੇ ਘਰ ਦੇ ਬਰਕਤ ਪਵੇਗੀ, ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਜਿਹੜੀਆਂ ਉਹ ਦੂਰ ਹੋਣਗੀਆਂ, ਪਰਮਾਤਮਾ ਦੀ ਕਿਰਪਾ ਰਹੇਗੀ। ਜਿਵੇਂ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਦਲਿੱਦਰਤਾ ਹੁੰਦੀ ਹੈ, ਤੁਹਾਡਾ ਕੰਮ ਵਿੱਚ ਮਨ ਨਹੀਂ ਲੱਗਦਾ, ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਦੂਰ ਹੋਵੇਗੀ ਤੇ ਪੋਜ਼ੀਟਿਵ ਐਨਰਜੀ ਉਹ ਵਧੇਗੀ। ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਚੀਜ਼ਾਂ ਨੂੰ ਰੱਖੋਗੇ, ਤੁਹਾਡੇ ਘਰ ਦੇ ਵਿੱਚ ਹਰ ਇੱਕ ਚੀਜ਼ ਦਾ ਮਾਹੌਲ ਵਧੀਆ ਹੋਵੇਗਾ। ਸੋ ਸਾਧ ਸੰਗਤ ਜੀ, ਜੋ ਵੀ ਅਸੀਂ ਇਹ ਤਿੰਨ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹ ਤੁਸੀਂ ਰੱਖਣੀਆਂ ਨੇ, ਰੱਖ ਵੀ ਸਕਦੇ ਹੋ। ਜੇ ਤੁਸੀਂ ਨਹੀਂ ਰੱਖਣੀਆਂ ਚਾਹੁੰਦੇ ਤਾਂ ਤੁਸੀਂ ਨਹੀਂ ਵੀ ਰੱਖ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਡੇ 'ਤੇ ਡਿਪੈਂਡ ਹੈ ਇਹ ਚੀਜ਼ਾਂ ਰੱਖਣੀਆਂ ਕਿ ਨਹੀਂ ਰੱਖਣੀਆਂ। ਸਾਧ ਸੰਗਤ ਤੁਹਾਡੇ ਆਪਣੀ ਮਰਜ਼ੀ ਤੇ ਸੋਚ ਹੈ, ਪਰ ਜੋ ਚੀਜ਼ਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ ਉਹਨਾਂ ਨੂੰ ਸੰਗਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਚੀਜ਼ਾਂ ਨੂੰ ਤੁਸੀਂ ਗੈਸ ਚੁੱਲ੍ਹੇ ਦੇ ਕੋਲ ਕਦੇ ਵੀ ਨਾ ਰੱਖਿਓ। ਜੇਕਰ ਤੁਸੀਂ ਰੱਖਦੇ ਹੋ ਤਾਂ ਹਰ ਇੱਕ ਮੁਸ਼ਕਲ ਤੁਹਾਡੇ ਘਰ ਦੇ ਵਿੱਚ ਖੜ੍ਹੀ ਹੋ ਸਕਦੀ ਹੈ, ਤੁਹਾਡੇ ਘਰ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ, ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਆਪਾਂ ਜ਼ਿੰਦਗੀ ਦੇ ਵਿੱਚ ਵੱਡੀਆਂ-ਵੱਡੀਆਂ ਮੁਸ਼ਕਲਾਂ 'ਚ ਪੈ ਸਕਦੇ ਹਾਂ। ਸੋ ਸਾਧ ਸੰਗਤ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਕਿਹੜੀਆਂ ਤਿੰਨ ਚੀਜ਼ਾਂ ਨੇ ਜੋ ਆਪਾਂ ਨੂੰ ਗੈਸ ਚੁੱਲ੍ਹੇ ਦੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ ਤੇ ਕਿਹੜੀਆਂ ਉਹ ਤਿੰਨ ਚੀਜ਼ਾਂ ਨੇ ਜੋ ਗੈਸ ਚੁੱਲ੍ਹੇ ਦੇ ਕੋਲ ਰੱਖਣੀਆਂ ਚਾਹੀਦੀਆਂ ਨੇ। ਸੰਗਤ ਜੀ, ਸਾਡੀ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਕੋਈ ਫਾਇਦਾ ਹੋਵੇ, ਪਰ ਇਸ ਦਾ ਕੋਈ ਵੀ ਮਨ ਦੇ ਵਿੱਚ ਵਿਚਾਰ ਨਹੀਂ ਲਿਆਉਣੀ ਕਿ ਇਹ ਕੋਈ ਵਹਿਮ ਜਾਂ ਭਰਮ ਹੈ। ਇਹ ਵਹਿਮ ਭਰਮ ਉਹ ਚੀਜ਼ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ ਗਲਤ ਰਸਤੇ 'ਤੇ ਪਾਉਣਾ ਹੈ ਜਾਂ ਫਿਰ ਕਿਸੇ ਨੂੰ ਜਾਦੂ ਟੂਣੇ ਦੇ ਚੱਕਰ ਵਿੱਚ ਪਾਉਣਾ ਹੈ। ਪਰ ਸੰਗਤ ਜੀ, ਜਿਹੜਾ ਕੋਈ ਭੈਣ ਭਰਾ ਇਸ ਗਰੀਬੀ ਤੋਂ ਦੁਖੀ ਹੁੰਦਾ ਹੈ ਤਾਂ ਉਹ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਕਰਦਾ ਹੈ। ਇਸ ਕਰਕੇ ਉਹਨਾਂ ਦੇ ਲਈ ਇਹ ਵੀਡੀਓ ਹੈ। ਸਾਧ ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।